ਚੰਡੀਗੜ੍ਹ ਭਾਜਪਾ ਪ੍ਰਧਾਨ ਜਤਿੰਦਰਪਾਲ ਮਲਹੋਤਰਾ ਨੂੰ ਚੋਣ ਜਾਬਤੇ ਦੀ ਕਥਿਤ ਉਲੰਘਣਾ ਦੇ ਦੋਸ਼ ਹੇਠ ਰਿਟਰਨਿੰਗ ਅਫਸਰ ਵਿਨੈ ਪ੍ਰਤਾਪ ਸਿੰਘ ਦੇ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਨੋਟਿਸ ਮਲੋਆ ਪਿੰਡ ਦੀਆਂ ਕੁਝ ਰਿਹਾਇਸ਼ਾਂ 'ਚ ਮੋਦੀ ਕਾ ਪਰਿਵਾਰ ਸਿਰਲੇਖ ਵਾਲੀਆਂ ਨੇਮ ਪਲੇਟਾਂ ਲਾਉਣ ਦੇ ਨਾਲ ਸੰਬੰਧਿਤ ਹਨ। ਉਹਨਾਂ ਨੂੰ ਹਦਾਇਤ ਦਿੱਤੀ ਗਈ ਸੀ ਕਿ ਉਹ ਜਾਂ ਤਾਂ ਇਨ੍ਹਾਂ ਨਿੱਜੀ ਘਰਾਂ ਦੇ ਨਿਵਾਸੀਆਂ, ਮਾਲਕਾਂ ਜਾਂ ਰਹਿਣ ਵਾਲੇ ਕੋਲੋਂ ਇਜਾਜ਼ਤ ਦੇ ਸਬੂਤ ਮੁਹੱਈਆ ਕਰਾਉਣ ਜਾਂ ਫਿਰ ਨੇਮ ਪਲੇਟਾਂ ਹਟਵਾਉਣ। ਇਸ ਨਿਰਦੇਸ਼ ਦੀ ਪਾਲਣਾ ਕਰਨ 'ਚ ਅਸਫਲ ਰਹਿਣ ਦੇ ਨਤੀਜੇ ਵਜੋਂ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਦੇ ਲਈ ਉਚਿਤ ਕਾਰਵਾਈ ਕੀਤੀ ਜਾਵੇਗੀ। ਪਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਹਾਲਾਤ ਹੋ ਰਹੇ ਨੇ, ਸਿਆਸੀ ਸਮੀਕਰਨ ਵੀ ਬਦਲ ਰਹੇ ਨੇ, ਉੱਥੇ ਹੀ ਲੋਕ ਸਭਾ ਚੋਣਾਂ ਦੌਰਾਨ ਚੰਡੀਗੜ੍ਹ ਭਾਜਪਾ ਪ੍ਰਧਾਨ ਦੇ ਲੱਗੇ ਚੋਣ ਜਾਬਤੇ ਦੀ ਉਲੰਘਣਾ ਦੇ ਜਿਹੜੇ ਦੋਸ਼ ਲੱਗੇ ਨੇ, ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਉਲੰਘਣਾ ਦੇ ਦੋਸ਼ ਹੇਠ ਰਿਟਰਨਿੰਗ ਅਫਸਰ ਵਿਨੈ ਪ੍ਰਤਾਪ ਸਿੰਘ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਇਹ ਨੋਟਿਸ ਮਲੋਆ ਪਿੰਡ ਦੀਆਂ ਕੁਝ ਰਿਹਾਇਸ਼ਾਂ 'ਚ ਮੋਦੀ ਕਾ ਪਰਿਵਾਰ ਸਿਰਲੇਖ ਵਾਲੀਆਂ ਨੇਮ ਪਲੇਟਾਂ ਲਾਉਣ ਕਾਰਨ ਹੋਇਆ ਹੈ, ਜਿਸ ਦੇ ਵਜੋਂ ਜਵਾਬ ਮੰਗਿਆ ਗਿਆ ਸੀ ਕਿ ਜਾਂ ਤਾਂ ਘਰਾਂ ਦੇ ਨਿਵਾਸੀਆਂ, ਮਾਲਕਾਂ ਜਾਂ ਰਹਿਣ ਵਾਲਿਆਂ ਦੇ ਕੋਲੋਂ ਇਜਾਜ਼ਤ ਦੇ ਸਬੂਤ ਮੁਹੱਈਆ ਕਰਾਈਆਂ ਜਾਣ ਜਾਂ ਫਿਰ ਨੇਮ ਪਲੇਟਾਂ ਨੂੰ ਹਟਵਾ ਦਿੱਤੀਆਂ ਜਾਣ, ਜਿਸ ਦੇ ਨਿਰਦੇਸ਼ ਵਜੋਂ ਪਾਲਣਾ ਕਰਨ ਦੇ ਵਿੱਚ ਅਸਫਲ ਰਹੇ। ਨਤੀਜੇ ਵਜੋਂ ਚੋਣ ਜਾਬਤਾ ਦੀ ਜਿਹੜੀ ਉਲੰਘਣਾ ਹੋਈ ਹੈ, ਜਿਸ ਕਾਰਨ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। Bureau report, SMZ News. Chandigarh Bhajpa ਪ੍ਰਧਾਨ ਜਤਿੰਦਰਪਾਲ ਮਲਹੋਤਰਾ ਨੂੰ ਚੋਣ ਜਾਬਤੇ ਦੀ ਕਥਿਤ ਉਲੰਘਣਾ ਦੇ ਦੋਸ਼ ਹੇਠ ਰਿਟਰਨਿੰਗ ਅਫਸਰ ਵਿਨੈ ਪ੍ਰਤਾਪ ਸਿੰਘ ਦੇ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਨੋਟਿਸ ਮਲੋਆ ਪਿੰਡ ਦੀਆਂ ਕੁਝ ਰਿਹਾਇਸ਼ਾਂ 'ਚ ਮੋਦੀ ਕਾ ਪਰਿਵਾਰ ਸਿਰਲੇਖ ਵਾਲੀਆਂ ਨੇਮ ਪਲੇਟਾਂ ਲਾਉਣ ਦੇ ਨਾਲ ਸੰਬੰਧਿਤ ਹਨ। ਉਹਨਾਂ ਨੂੰ ਹਦਾਇਤ ਦਿੱਤੀ ਗਈ ਸੀ ਕਿ ਉਹ ਜਾਂ ਤਾਂ ਇਨ੍ਹਾਂ ਨਿੱਜੀ ਘਰਾਂ ਦੇ ਨਿਵਾਸੀਆਂ, ਮਾਲਕਾਂ ਜਾਂ ਰਹਿਣ ਵਾਲੇ ਕੋਲੋਂ ਇਜਾਜ਼ਤ ਦੇ ਸਬੂਤ ਮੁਹੱਈਆ ਕਰਾਉਣ ਜਾਂ ਫਿਰ ਨੇਮ ਪਲੇਟਾਂ ਹਟਵਾਉਣ। ਇਸ ਨਿਰਦੇਸ਼ ਦੀ ਪਾਲਣਾ ਕਰਨ 'ਚ ਅਸਫਲ ਰਹਿਣ ਦੇ ਨਤੀਜੇ ਵਜੋਂ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਦੇ ਲਈ ਉਚਿਤ ਕਾਰਵਾਈ ਕੀਤੀ ਜਾਵੇਗੀ। ਪਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਹਾਲਾਤ ਹੋ ਰਹੇ ਨੇ, ਸਿਆਸੀ ਸਮੀਕਰਨ ਵੀ ਬਦਲ ਰਹੇ ਨੇ, ਉੱਥੇ ਹੀ ਲੋਕ ਸਭਾ ਚੋਣਾਂ ਦੌਰਾਨ ਚੰਡੀਗੜ੍ਹ ਭਾਜਪਾ ਪ੍ਰਧਾਨ ਦੇ ਲੱਗੇ ਚੋਣ ਜਾਬਤੇ ਦੀ ਉਲੰਘਣਾ ਦੇ ਜਿਹੜੇ ਦੋਸ਼ ਲੱਗੇ ਨੇ, ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਉਲੰਘਣਾ ਦੇ ਦੋਸ਼ ਹੇਠ ਰਿਟਰਨਿੰਗ ਅਫਸਰ ਵਿਨੈ ਪ੍ਰਤਾਪ ਸਿੰਘ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਇਹ ਨੋਟਿਸ ਮਲੋਆ ਪਿੰਡ ਦੀਆਂ ਕੁਝ ਰਿਹਾਇਸ਼ਾਂ 'ਚ ਮੋਦੀ ਕਾ ਪਰਿਵਾਰ ਸਿਰਲੇਖ ਵਾਲੀਆਂ ਨੇਮ ਪਲੇਟਾਂ ਲਾਉਣ ਕਾਰਨ ਹੋਇਆ ਹੈ, ਜਿਸ ਦੇ ਵਜੋਂ ਜਵਾਬ ਮੰਗਿਆ ਗਿਆ ਸੀ ਕਿ ਜਾਂ ਤਾਂ ਘਰਾਂ ਦੇ ਨਿਵਾਸੀਆਂ, ਮਾਲਕਾਂ ਜਾਂ ਰਹਿਣ ਵਾਲਿਆਂ ਦੇ ਕੋਲੋਂ ਇਜਾਜ਼ਤ ਦੇ ਸਬੂਤ ਮੁਹੱਈਆ ਕਰਾਈਆਂ ਜਾਣ ਜਾਂ ਫਿਰ ਨੇਮ ਪਲੇਟਾਂ ਨੂੰ ਹਟਵਾ ਦਿੱਤੀਆਂ ਜਾਣ, ਜਿਸ ਦੇ ਨਿਰਦੇਸ਼ ਵਜੋਂ ਪਾਲਣਾ ਕਰਨ ਦੇ ਵਿੱਚ ਅਸਫਲ ਰਹੇ। ਨਤੀਜੇ ਵਜੋਂ ਚੋਣ ਜਾਬਤਾ ਦੀ ਜਿਹੜੀ ਉਲੰਘਣਾ ਹੋਈ ਹੈ, ਜਿਸ ਕਾਰਨ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। Bureau report, SMZ News.
ਚੰਡੀਗੜ੍ਹ ਭਾਜਪਾ ਪ੍ਰਧਾਨ ਜਤਿੰਦਰਪਾਲ ਮਲਹੋਤਰਾ ਨੂੰ ਚੋਣ ਜਾਬਤੇ ਦੀ ਕਥਿਤ ਉਲੰਘਣਾ ਦੇ ਦੋਸ਼ ਹੇਠ ਰਿਟਰਨਿੰਗ ਅਫਸਰ ਵਿਨੈ ਪ੍ਰਤਾਪ ਸਿੰਘ ਦੇ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਨੋਟਿਸ ਮਲੋਆ ਪਿੰਡ ਦੀਆਂ ਕੁਝ ਰਿਹਾਇਸ਼ਾਂ 'ਚ ਮੋਦੀ ਕਾ ਪਰਿਵਾਰ ਸਿਰਲੇਖ ਵਾਲੀਆਂ ਨੇਮ ਪਲੇਟਾਂ ਲਾਉਣ ਦੇ ਨਾਲ ਸੰਬੰਧਿਤ ਹਨ। ਉਹਨਾਂ ਨੂੰ ਹਦਾਇਤ ਦਿੱਤੀ ਗਈ ਸੀ ਕਿ ਉਹ ਜਾਂ ਤਾਂ ਇਹਨਾਂ ਨਿੱਜੀ ਘਰਾਂ ਦੇ ਨਿਵਾਸੀਆਂ, ਮਾਲਕਾਂ ਜਾਂ ਰਹਿਣ ਵਾਲੇ ਕੋਲੋਂ ਇਜਾਜ਼ਤ ਦੇ ਸਬੂਤ ਮੁਹੱਈਆ ਕਰਾਉਣ ਜਾਂ ਫਿਰ ਨੇਮ ਪਲੇਟਾਂ ਹਟਵਾਉਣ। ਇਸ ਨਿਰਦੇਸ਼ ਦੀ ਪਾਲਣਾ ਕਰਨ 'ਚ ਅਸਫਲ ਰਹਿਣ ਦੇ ਨਤੀਜੇ ਵਜੋਂ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਦੇ ਲਈ ਉਚਿਤ ਕਾਰਵਾਈ ਕੀਤੀ ਜਾਵੇਗੀ। ਪਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਹਾਲਾਤ ਹੋ ਰਹੇ ਨੇ, ਸਿਆਸੀ ਸਮੀਕਰਨ ਵੀ ਬਦਲ ਰਹੇ ਨੇ, ਉੱਥੇ ਹੀ ਲੋਕ ਸਭਾ ਚੋਣਾਂ ਦੌਰਾਨ ਚੰਡੀਗੜ੍ਹ ਭਾਜਪਾ ਪ੍ਰਧਾਨ ਦੇ ਲੱਗੇ ਚੋਣ ਜਾਬਤੇ ਦੀ ਉਲੰਘਣਾ ਦੇ ਜਿਹੜੇ ਦੋਸ਼ ਲੱਗੇ ਨੇ, ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਉਲੰਘਣਾ ਦੇ ਦੋਸ਼ ਹੇਠ ਰਿਟਰਨਿੰਗ ਅਫਸਰ ਵਿਨੈ ਪ੍ਰਤਾਪ ਸਿੰਘ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਇਹ ਨੋਟਿਸ ਮਲੋਆ ਪਿੰਡ ਦੀਆਂ ਕੁਝ ਰਿਹਾਇਸ਼ਾਂ 'ਚ ਮੋਦੀ ਕਾ ਪਰਿਵਾਰ ਸਿਰਲੇਖ ਵਾਲੀਆਂ ਨੇਮ ਪਲੇਟਾਂ ਲਾਉਣ ਕਾਰਨ ਹੋਇਆ ਹੈ, ਜਿਸ ਦੇ ਵਜੋਂ ਜਵਾਬ ਮੰਗਿਆ ਗਿਆ ਸੀ ਕਿ ਜਾਂ ਤਾਂ ਘਰਾਂ ਦੇ ਨਿਵਾਸੀਆਂ, ਮਾਲਕਾਂ ਜਾਂ ਰਹਿਣ ਵਾਲਿਆਂ ਦੇ ਕੋਲੋਂ ਇਜਾਜ਼ਤ ਦੇ ਸਬੂਤ ਮੁਹੱਈਆ ਕਰਾਈਆਂ ਜਾਣ ਜਾਂ ਫਿਰ ਨੇਮ ਪਲੇਟਾਂ ਨੂੰ ਹਟਵਾ ਦਿੱਤੀਆਂ ਜਾਣ, ਜਿਸ ਦੇ ਨਿਰਦੇਸ਼ ਵਜੋਂ ਪਾਲਣਾ ਕਰਨ ਦੇ ਵਿੱਚ ਅਸਫਲ ਰਹੇ। ਨਤੀਜੇ ਵਜੋਂ ਚੋਣ ਜਾਬਤਾ ਦੀ ਜਿਹੜੀ ਉਲੰਘਣਾ ਹੋਈ ਹੈ, ਜਿਸ ਕਾਰਨ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। Bureau report, SMZ news.